ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ludhiana ਦੇ ਸਬਜ਼ੀ ਮੰਡੀ ਦੀਆਂ, ਜਿੱਥੇ ਕਿ ਰਾਜਨੀਤੀਆਂ ਵੀ ਬੜੀਆਂ ਹੁੰਦੀਆਂ ਨੇ ਤੇ ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਪ੍ਰਧਾਨਾਂ ਦੇ ਵੱਲੋਂ ਕਿ ਮੰਡੀ ਸਾਫ਼ ਕਰਾਵਾਂਗੇ, ਮੰਡੀ ਸਵੱਛ ਰਹੇਗੀ।
ਆਪ ਦੇਖ ਕੇ ਹੈਰਾਨ ਹੈ ਵੀ ਹਾਲ ਕੀ ਬਣੇ ਪਏ ਨੇ ਸ਼ਹਿਰਾਂ ਦੇ। ਦੇਖ ਲਓ ਨਾ ਕਿਸੇ ਕੋਈ ਰਾਜਨੀਤਿਕ ਬੰਦੇ ਨੇ ਜਿੱਦਾਂ ਲੀਡਰ ਚਾਹੀਦਾ ਉਹਨਾਂ ਨੂੰ, ਸਰਕਾਰ ਨੂੰ ਵੀ ਸਾਫ਼ ਸਫਾਈ ਰੱਖੇ, ਬਿਮਾਰੀਆਂ ਤੋਂ ਬਚਣ।
ਅਸੀਂ ਤਾਂ ਚਲੋ ਜਿਹੜੀ ਬਿਮਾਰੀ ਘਰੇ ਲੈ ਕੇ ਜਾ ਰਹੇ ਹਾਂ, ਜਾ ਰਹੇ ਹਾਂ। ਜਿਹੜੇ ਲੋਕ Ludhiana ਦੇ ਵਾਸੀ ਸਬਜ਼ੀ ਲੈਣ ਘਰ ਵਾਸਤੇ ਆਉਂਦੇ ਆ, ਉਹ ਘਰੋਂ ਆਉਂਦੇ ਜ਼ਰੂਰ ਆ ਸਬਜ਼ੀ ਲੈਣ, ਪਰ ਪੈਸੇ ਦੇ ਕੇ ਬਿਮਾਰੀ ਵੀ ਮੁੱਲ ਨਾਲ ਲੈ ਜਾਂਦੇ ਘਰੇ।
ਹੁਣ ਨਹੀਂ ਆਏ, ਅੱਗੇ ਕੱਲ ਪਰਸੋਂ ਕਰ ਗਏ।
ਅੱਛਾ।
ਪਰਸੋਂ ਸਫਾਈ ਕਰ ਗਏ ਸੀ।
ਪਰ ਜੇ ਸਫਾਈ ਨਹੀਂ ਰਹੇਗੀ ਤੇ ਫਿਰ ਗਾਹਕ ਕਿੱਥੋਂ ਆਏਗਾ?
ਗਾਹਕ ਵੀ ਨਹੀਂ ਆਏਗਾ ਤੇ ਉੱਦਾਂ ਵੀ ਪਰੇਸ਼ਾਨੀ ਹੋਏਗੀ। ਤੁਹਾਨੂੰ ਪਤਾ ਵੀ ਬਿਮਾਰ ਬੰਦਾ ਇੱਥੇ ਬੈਠੇ ਤੇ ਪਰੇਸ਼ਾਨੀ ਹੈ।
ਬਿਮਾਰੀ ਇੱਕ ਕਿਸਮ ਦੀ ਹੈ ਤਾਂ ਮਤਲਬ ਸਾਫ ਜੋ ਦੇਖੋ ਤੁਹਾਡੇ ਸਾਹਮਣੇ ਇਹੀ ਆਪਾਂ ਖਾ ਰਹੇ ਹਾਂ, ਹਨਾ? ਤੇ ਸਾਫ ਸਫਾਈ ਤਾਂ ਹੈ ਨਹੀਂ, ਬਸ ਮਤਲਬ ਵਪਾਰ ਹੀ ਹੈ, ਹਰ ਬੰਦਾ ਪੈਸੇ ਕਮਾ ਰਿਹਾ ਹੈ, ਮਤਲਬ ਇਹ ਜਿਹੀ ਚੀਜ਼ ਹੈ।
ਆੜ੍ਹਤੀ ਆਪਣੇ ਬੱਚਿਆਂ ਨੂੰ ਧੱਕੇ ਦੇ ਦੇ ਕੇ ਵਿਦੇਸ਼ ਭੇਜ ਰਹੇ ਨੇ ਵੀ ਇਸ ਮੰਡੀ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਆ, ਗੰਦਗੀ ਦਾ ਮਾਹੌਲ ਆ ਤੇ ਇੱਥੇ ਕਾਰੋਬਾਰ ਦਾ ਕੋਈ ਫਿਊਚਰ ਨਹੀਂ ਹੈ ਮੰਡੀ 'ਚ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ Ludhiana ਦੀ ਸਬਜ਼ੀ ਮੰਡੀ, ਮੰਡੀ ਬੋਰਡ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਤਸਵੀਰਾਂ ਨਸ਼ਰ ਕਰਵਾ ਰਹੇ ਹਾਂ ਕਿਸ ਤਰ੍ਹਾਂ ਗੰਦਗੀ ਪਈ ਹੋਈ ਹੈ, ਕਿਸ ਤਰ੍ਹਾਂ ਇੱਕ ਮੰਡੀ ਬਦਬੂ ਤੋਂ ਜੂਝ ਰਹੀ ਹੈ। ਸ਼ਰੇਆਮ ਇੱਥੇ ਬਾਥਰੂਮ ਕੀਤੇ ਜਾਂਦੇ ਨੇ, ਇੱਥੇ ਕੋਈ ਵੀ ਜਿਹੜੀ ਹੈ ਸਫਾਈ ਨਹੀਂ ਹੁੰਦੀ ਹੈ। ਇੱਥੇ ਦੇ ਲੋਕਾਂ ਦੇ ਨਾਲ, ਇੱਥੇ ਜਿਹੜੇ ਸਬਜ਼ੀ ਵੇਚ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਸਫਾਈ ਇੱਥੇ ਹੁੰਦੀ ਹੈ ਕਿ ਨਹੀਂ ਹੁੰਦੀ ਹੈ। ਜੇਕਰ ਤੁਸੀਂ ਵੀ ਇੱਥੋਂ ਸਬਜ਼ੀ ਲੈਣ ਆ ਰਹੇ ਹੋ ਤੇ ਆਪਣੇ ਨਾਲ ਆਪਣੇ ਮੂੰਹ ਤੇ ਮਾਸਕ ਲਾ ਕੇ ਆਓ, ਹੱਥ ਜੇਬ ਦੇ ਵਿੱਚ ਸੈਨੀਟਾਈਜ਼ਰ ਪਾ ਕੇ ਆਓ। ਕਿਉਂਕਿ ਕਿਉਂ ਪਾ ਕੇ ਆਓ ਤੇ ਕਿਉਂ ਲੈ ਕੇ ਆਓ? ਕਿਉਂਕਿ ਸਬਜ਼ੀ ਤਾਂ ਤੁਸੀਂ ਲੈ ਕੇ ਜਾ ਰਹੇ ਹੋ, ਪਰ ਨਾਲ ਦੇ ਨਾਲ ਬਿਮਾਰੀ ਵੀ ਤੁਸੀਂ ਘਰ ਆਪਣੇ ਲੈ ਕੇ ਜਾ ਰਹੇ ਹੋ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਕੁ ਗੰਦਗੀ ਤੇ ਅਤੇ ਬਦਬੂ ਜਿਹੜੀ ਕੀ ਹੈ ਫੈਲੀ ਹੋਈ ਹੈ। ਤੇ ਇੱਥੇ ਦੇ ਜਿਹੜੇ ਹੋਲਸੇਲ ਮੇਕਰ ਨੇ ਜਿਹੜੇ ਕਿ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਦੇਖ ਸਕਦੇ ਹੋ ਮੱਖੀਆਂ ਦਾ ਢੇਰ ਤੇ ਗੰਦਗੀ ਦਾ ਢੇਰ ਪੌੜੀਆਂ ਤੇ ਇਹ ਹਾਲ ਕਿ ਪਿਆ ਹੋਇਆ ਵਾ। ਦੇਖ ਸਕਦੇ ਹੋ ਕਿ ਬਿਮਾਰੀ ਦਾ ਘਰ ਤਾਂ ਇੱਥੋਂ ਹੀ ਸ਼ੁਰੂ ਹੁੰਦਾ ਵਾ। ਜੇਕਰ ਸਬਜ਼ੀਆਂ ਤੁਸੀਂ ਲੈ ਕੇ ਜਾ ਰਹੇ ਹੋ ਤਾਂ ਸਾਵਧਾਨੀ ਨਾਲ ਲੈ ਕੇ ਜਾਓ, ਆਪਣੇ ਸੈਨੀਟਾਈਜ਼ਰ ਜਾਂ ਆਪਣੀ ਪ੍ਰੀਕਾਸ਼ਨ ਜ਼ਰੂਰ ਰੱਖੋ ਨਾਲ, ਕਿਉਂਕਿ ਸਬਜ਼ੀਆਂ ਦੇ ਨਾਲ ਨਾਲ ਤੁਸੀਂ ਬਿਮਾਰੀਆਂ ਨਾ ਲੈ ਕੇ ਜਾਓ ਘਰੇ, ਕਿਉਂਕਿ ਸਬਜ਼ੀਆਂ ਦਾ ਇੱਕਦਮ ਤੇ ਤਾਜ਼ੀਆਂ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਤੁਸੀਂ ਬਿਮਾਰੀਆਂ ਨਾ ਤਾਜ਼ੀਆਂ ਲੈ ਕੇ ਜਾਓ। ਇੱਥੇ ਦੇ ਕੋਈ ਭਾਈ ਸਾਹਿਬ ਬੈਠੇ ਨੇ। ਭਾਈ ਸਾਹਿਬ, ਇਹ ਗੰਦਗੀ ਏਡੀ ਫੈਲੀ ਹੋਈ ਹੈ ਕਿ ਸਾਫ ਸਫਾਈ ਨਹੀਂ ਹੁੰਦੀ?
ਕਦੇ ਭਾਜੀ ਆਏ ਨਹੀਂ, ਅੱਜ ਤੱਕ ਕੱਲ ਵੀ ਨਹੀਂ ਆਏ, ਅੱਜ ਵੀ ਨਹੀਂ ਆਏ।
ਅੱਛਾ, ਇਹ ਕਦੀ ਆਏ ਵੀ ਹੈ ਕਦੀ ਇੱਥੇ?
ਨਹੀਂ, ਅੱਗੇ ਆਉਂਦੇ ਸੀ।
ਅੱਗੇ?
ਹੁਣ ਨਹੀਂ ਆਏ। ਅੱਗੇ ਤਾਂ ਕੱਲ ਪਰਸੋਂ ਕਰ ਗਏ।
ਅੱਛਾ।
ਪਰਸੋਂ ਸਫਾਈ ਕਰ ਗਏ ਸੀ।
ਅੱਛਾ, ਪਰਸੋਂ ਸਫਾਈ। ਇਹ ਕੋਈ ਕੂੜੇ ਦਾ ਡੰਪ ਬਣਿਆ ਹੋਇਆ ਅੰਦਰ ਇਹ?
ਕੋਈ ਪਤਾ ਨਹੀਂ ਜੀ, ਇਹਨਾਂ ਨੂੰ ਹੀ ਪਤਾ ਕਿੱਥੇ ਲਿਜਾ ਕੇ ਸਿੱਟਦੇ ਆ, ਕਿੱਥੇ ਕਰਦੇ ਆ, ਇਹ ਨਹੀਂ ਆਪਾਂ ਨੂੰ ਪਤਾ।
ਨਹੀਂ, ਇਹ ਦੇਖ ਸਕਦੇ ਹੋ ਕਿ ਪੌੜੀਆਂ ਚੜ੍ਹਦੇ ਸਾਰ ਹੀ ਮੈਂ ਡਿੱਗਣ ਲੱਗਾ ਜੀ, ਨਾਲ ਹੀ ਇੱਕ
ਮੈਂ ਵੀ ਡਿੱਗਣ ਲੱਗਾ ਜੀ ਸਵੇਰੇ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਉਹਨਾਂ ਨੂੰ ਕਹੋ ਸਫਾਈ ਸਫੂਈ ਕਰਨ।
ਨਹੀਂ, ਇਹ ਤੁਹਾਡੀ ਆਵਾਜ਼ ਸੁਣਦੇ ਨਹੀਂਗੇ?
ਬਾਅਦ ਅਸੀਂ ਹੁਣ ਆਪਾਂ ਤਾਂ ਆਉਂਦੇ ਨਹੀਂ, ਮੁੰਡਾ ਮਨੀਮ ਹੀ ਹੁੰਦਾ, ਮੈਂ ਤਾਂ ਕਦੇ ਕਦੇ ਆਉਣਾ ਤੇ ਫਿਰ ਚਲੇ ਜਾਣਾ।
ਅੱਛਾ। ਅੱਛਾ।
ਹਾਂਜੀ, ਮੇਰੀ ਤਬੀਅਤ ਠੀਕ ਨਹੀਂ ਰਹਿੰਦੀ।
ਅੱਛਾ।
ਹਾਂ, ਇਸ ਕਰਕੇ।
ਅਕਸਰ ਤੁਸੀਂ ਘੱਟ ਹੀ ਆਉਂਦੇ ਹੋ?
ਹਾਂ, ਮੰਡੀ ਆਈਦਾ ਹੈਗਾ, ਬੇ ਟਾਈਮ ਆਈਦਾ, ਮਤਲਬ ਕਿ ਮੰਡੀ ਖਤਮ ਹੋ ਜਾਂਦੀ ਜਾਂ ਮੰਡੀ ਤੋਂ ਪਹਿਲੇ ਆ ਗਏ ਚਲੇ ਗਏ।
ਅੱਛਾ, ਜਦੋਂ ਤੁਸੀਂ ਬੇ ਟਾਈਮ ਆਉਂਦੇ ਹੋ, ਜਿਵੇਂ ਕਿ ਵਿੱਚ ਵਿਚਾਲੇ ਆਉਂਦੇ ਹੋ ਟਾਈਮ ਦੇ ਵਿੱਚ, ਤੇ ਇੱਕ ਦਿਨ ਛੱਡ ਗਿਆ, ਦੋ ਦਿਨ ਛੱਡ ਕੇ, ਉਹ ਜੇ ਤੁਸੀਂ ਦੇਖਦੇ ਹੋ ਸਾਫ ਸਫਾਈ ਹੁੰਦੀ ਉਸ ਟਾਈਮ?
ਹਾਂ, ਪਰਸੋਂ ਕਰ ਰਹੇ ਸੀ ਰਾਤ ਨੂੰ ਸਫਾਈ।
ਅੱਛਾ, ਪਰਸੋਂ ਰਾਤ ਨੂੰ ਕਰ
ਪਰਸੋਂ, ਕੱਲ ਨਹੀਂ, ਕੱਲ ਨਹੀਂ ਹੋਈ।
ਚੇਅਰਮੈਨ ਜਿਹੜੇ ਆਏ ਉਹ ਤਾਂ ਕਰਕੇ ਕਰ ਰਹੇ ਸੀਗੇ?
ਇਹ ਰੱਬ ਜਾਣੇ ਵੀ, ਇਹ ਹੁਣ ਆਪਾਂ ਨਹੀਂ ਕਿਸੇ ਦੀ ਕੋਈ ਗੱਲ ਕਹਿੰਦੇ। ਜੋ ਗੱਲ ਅਸੀਂ ਤੁਹਾਨੂੰ ਸਾਡੇ ਸਾਹਮਣੇ ਆ, ਉਹ ਅਸੀਂ ਤੁਹਾਨੂੰ ਦੱਸਤੀ ਹੈ।
ਅੱਛਾ।
ਪਰਸੋਂ ਕਰ ਰਹੇ ਸੀ, ਪਰਸੋਂ ਸਾਰੀ ਕਰ ਗਏ।
ਪਰ
ਕੱਲ ਰਾਤ ਨੂੰ, ਕੱਲ ਦੀ ਨਹੀਂ ਸਫਾਈ ਹੋਈ।
ਪਰ ਜੇ ਸਫਾਈ ਨਹੀਂ ਰਹੇਗੀ ਤੇ ਫਿਰ ਗਾਹਕ ਕਿੱਥੋਂ ਆਏਗਾ?
ਗਾਹਕ ਵੀ ਨਹੀਂ ਆਏਗਾ ਤੇ ਉੱਦਾਂ ਵੀ ਪਰੇਸ਼ਾਨੀ ਹੋਏਗੀ। ਤੁਹਾਨੂੰ ਪਤਾ ਵੀ ਬਿਮਾਰ ਬੰਦਾ ਇੱਥੇ ਬੈਠੇ ਤੇ ਪਰੇਸ਼ਾਨੀ ਹੈ।
ਅੱਛਾ, ਤੁਸੀਂ ਇੱਥੇ ਬੈਠੇ ਹੋ, ਮਤਲਬ ਕਿ ਠੀਕ ਠਾਕ ਹੋ ਗਏ, ਫਿਰ ਬਿਮਾਰ ਵੀ ਹੋ ਸਕਦੇ ਹੋ।
ਅੱਗੇ ਇੱਥੇ ਇੱਕ ਬਿਮਾਰੀ ਇੱਥੋਂ ਹੀ ਛਿੜੀ ਹੈ, ਹੋਰ
ਇੱਥੇ ਛਿੜੀ ਹੈ। ਠੀਕ ਹੈ। ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਤਰਲੋਚਨ ਜੀ।
ਤਰਲੋਚਨ। ਇਹ ਸਨ ਸੀਗੇ ਤਰਲੋਚਨ ਜੀ, ਜਿਨ੍ਹਾਂ ਨੇ ਕਿਹਾ ਕਿ ਬਿਮਾਰੀ ਜਿਹੜੀ ਕੀ ਹੈ ਇੱਥੋਂ ਹੀ ਛਿੜੀ ਹੈ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੀ ਹਾਂ। ਦੇਖ ਸਕਦੇ ਹੋ ਆਹ ਸਬਜ਼ੀਆਂ, ਤੁਸੀਂ ਦੇਖ ਸਕਦੇ ਹੋ ਆਹ ਸਬਜ਼ੀਆਂ ਸਾਰੀਆਂ ਪਈਆਂ ਹੋਈਆਂ ਨੇ। ਇਹ ਸਾਰੀਆਂ ਸਬਜ਼ੀਆਂ ਜਿਹੜੀ ਕੀ ਆ ਪਿੱਛੋਂ ਆਉਂਦੀਆਂ ਨੇ, ਮੰਡੀ ਤੋਂ ਪਿੱਛੋਂ ਆਉਂਦੀਆਂ ਨੇ ਤੇ ਇੱਥੇ Ludhiana ਦੀ ਮੰਡੀ ਦੇ ਵਿੱਚ ਆ ਕੇ ਵਿਕਦੀਆਂ ਨੇ। ਪਰ ਵਿਕਣ ਦਾ ਕੀ ਫਾਇਦਾ ਜੇਕਰ ਅਸੀਂ ਬਿਮਾਰੀਆਂ ਹੀ ਘਰੇ ਲੈ ਕੇ ਜਾ ਰਹੇ ਹਾਂ। ਅਭੀ ਅਸੀਂ ਸਬਜ਼ੀਆਂ ਨਹੀਂ ਖਾ ਰਹੇ, ਅਸੀਂ ਬਿਮਾਰੀਆਂ ਖਾ ਰਹੇ ਹਾਂ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਹੁਣ ਲੋਕ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਨਰਿੰਦਰ ਵੀਰੇ।
ਨਰਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਗੰਦਗੀ ਫੈਲੀ ਹੋਈ ਹੈ ਬਾਹਰ, ਇੰਨੀ ਗੰਦਗੀ ਫੈਲੀ ਹੋਈ ਹੈ?
ਵੀਰੇ, ਮੈਂ ਨਵਾਂ ਹੀ ਆਇਆ, ਨਵਾਂ ਹੀ ਆਇਆ।
ਨਵੇਂ ਹੀ ਆਏ ਹੋ, ਠੀਕ ਹੈ। ਅੱਛਾ, ਫਿਰ ਵੀ ਚਲੋ ਗੰਦਗੀ ਤਾਂ ਚਲੋ ਇੱਥੇ ਹੈਗੀ ਹੈਗੀ ਹੈ। ਅੱਜ ਦੇ ਡੇਟ ਦੇ ਵਿੱਚ ਗੱਲ ਕਰ ਲਈਏ, ਤੁਹਾਨੂੰ ਇਹ ਇੱਥੇ ਖੜ ਕੇ ਸਮੈਲ ਆ ਰਹੀ ਹੈ ਕੁਛ?
ਬਹੁਤ ਮਤਲਬ ਔਖਾ ਮੰਡੀ ਦਾ ਹਾਲ ਤਾਂ, ਜਾਣੀ ਸਫਾਈ ਨਹੀਂ ਹੈਗੀ, ਬਿਮਾਰੀਆਂ ਦਾ ਕਾਰਨ ਬਣ ਰਹੀ ਹੈ ਜਾਣੀ ਜਿੱਦਾਂ। ਹਾਂਜੀ।
ਅੱਛਾ, ਇਹਦੇ ਬਾਰੇ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਕਿ ਹਾਂ ਵੀ ਸਫਾਈ ਕਿਉਂ ਨਹੀਂ ਹੁੰਦੀ ਹੈਗੀ?
ਨਹੀਂ ਬ੍ਰਦਰ, ਮੈਂ ਨਵਾਂ ਹੀ ਆਇਆ ਜਿੱਦਾਂ ਮੰਡੀ ਦੇ ਵਿੱਚ, ਮੈਨੂੰ ਪਤਾ ਨਹੀਂ। ਮੈਂ ਤਾਂ ਆਪ ਦੇਖ ਕੇ ਹੈਰਾਨ ਹੈ ਵੀ ਹਾਲ ਕੀ ਬਣੇ ਪਏ ਨੇ ਸ਼ਹਿਰਾਂ ਦੇ, ਦੇਖ ਲਓ ਨਾ ਕਿਸੇ ਕੋਈ ਰਾਜਨੀਤਿਕ ਬੰਦੇ ਨੇ ਜਿੱਦਾਂ ਲੀਡਰ ਚਾਹੀਦਾ ਉਹਨਾਂ ਨੂੰ ਸਰਕਾਰ ਨੂੰ ਵੀ ਸਾਫ਼ ਸਫਾਈ ਰੱਖੇ, ਬਿਮਾਰੀਆਂ ਤੋਂ ਬਚਣ, ਪਰ ਨਹੀਂ ਹੋ ਰਿਹਾ ਕੰਮ, ਮਤਲਬ ਆਪਣਾ ਹੀ ਸੋਚ ਰਹੇ ਆ।
ਹਾਂ, ਨਰਿੰਦਰ ਜੀ, ਚਲੋ ਤੁਸੀਂ ਕਹਿ ਰਹੇ ਨਵੇਂ ਆਏ ਆ, ਪਰ ਹਾਲਾਤ ਦੇਖ ਕੇ ਤੁਸੀਂ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਕਿ ਕੋਈ ਗਾਹਕ ਵਗੈਰਾ ਆਏਗਾ, ਕਿ ਗਾਹਕ ਸਬਜ਼ੀ ਲੈ ਕੇ ਜਾਏਗਾ, ਬਿਮਾਰੀ ਲੈ ਕੇ ਜਾਏਗਾ?
ਬਿਮਾਰੀ ਇੱਕ ਕਿਸਮ ਦੀ ਹੈ ਤਾਂ ਮਤਲਬ ਸਾਫ਼ ਜੋ ਦੇਖੋ ਤੁਹਾਡੇ ਸਾਹਮਣੇ ਹੀ ਹੈ, ਇਹੀ ਆਪਾਂ ਖਾ ਰਹੇ ਹਾਂ, ਹਨਾ। ਤੇ ਸਾਫ਼ ਸਫਾਈ ਤਾਂ ਹੈ ਨਹੀਂ, ਬਸ ਮਤਲਬ ਵਪਾਰ ਹੀ ਹੈ, ਹਰ ਬੰਦਾ ਪੈਸੇ ਕਮਾ ਰਿਹਾ ਹੈ, ਮਤਲਬ ਇਹ ਜਿਹੀ ਚੀਜ਼ ਹੈ ਮਤਲਬ।
ਅੱਛਾ, ਮਤਲਬ ਬੰਦਾ ਆਪ ਬਿਮਾਰ ਹੋ ਜਾਵੇ, ਵਪਾਰ ਕਰ
ਬਸ ਹਾਂ, ਪੈਸੇ ਚਾਹੀਦੇ ਹਰੇਕ ਨੂੰ, ਹਰ ਬੰਦਾ ਪੈਸੇ ਪੈਸਾ ਕਰ ਰਿਹਾ, ਕੋਈ ਵੀ ਰਾਜਨੀਤੀ ਦਾ ਹੁਣ।
ठीक है नरेंद्र जी, धन्यवाद। क्या नाम है आपका?
भोला।
भोला, कितनी देर होगी यहाँ पे काम करते हुए?
मेरे को 22 साल हो गए।
22 साल हो गए। 22 सालों में यहाँ पर कोई सफाई नहीं हुई?
नहीं, सफाई होती है।
कब होती है?
जब ठेका होता है तब सफाई होती है।
अच्छा, तब ठेका होता है। अब ठेका किसके पास है ये?
ये अब्बास का भाई का साथ में है।
अच्छा।
नहीं, सफाई बरोबर हो रही है इतनी टाइम।
अच्छा।
हाँ जी।
अब ये बाहर इतनी गंदगी पड़ी हुई है, गायें घूम रही हैं, कुत्ते घूम रहे
ये तो गाय तो घूमते ही रहते हैं, ਇਹਨਾਂ ਦੇ ਗੱਲ ਛੱਡੋ, ਇਹ ਤਾਂ ਬਾਹਰੋਂ ਆਉਂਦੇ ਨੇ ਮੰਡੀਆਂ ਤੋਂ।
ਨਹੀਂ, ਇਹ ਕੂੜਾ ਵੀ ਬਾਹਰੋਂ ਆਉਂਦਾ ਵਾ?
ਨਾ ਨਾ, ਕੂੜਾ ਬਾਹਰੋਂ ਨਹੀਂ ਆਉਂਦਾ, ਕੂੜਾ ਇੱਥੇ ਹੁੰਦਾ।
ਅੱਛਾ, ਇੱਥੇ ਹੀ ਹੁੰਦਾ ਵਾ।
ਹਾਂ, ਪਰ ਸਫਾਈ ਰਾਤ ਹੀ ਕਰਨੇ ਹੈ ਨਾ।
ਅੱਛਾ, ਰਾਤ ਨੂੰ ਕਰਦੇ?
ਹਾਂ, ਪੂਰਾ ਸਫਾਈ ਹੋ ਜਾਂਦਾ।
ਮੈਂ ਦੇਖ ਪਾ ਰਿਹਾ ਕਿ ਰਾਤ ਦੀ ਨਹੀਂ, ਮੈਨੂੰ ਤਾਂ ਲੱਗਦਾ ਮਹੀਨੇ ਦੀ ਪਈ ਹੋਣੀ ਸਫਾਈ, ਸਫਾਈ ਨਹੀਂ ਕੀਤੀ ਹੋਣੀ।
ਨਹੀਂ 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 ਨਹੀਂ, ਰਾਤੀ ਹੋ ਜਾਂਦਾ ਸਾਰਾ।
ਅੱਛਾ, ਰਾਤ ਨੂੰ ਸਫਾਈ ਹੋ
ਪੂਰਾ ਇੱਕਦਮ ਕਲੀਅਰ ਹੋ ਜਾਂਦਾ।
ਕਲੀਅਰ ਹੋ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ। ਸੋ ਬਿਲਕੁਲ ਇਹ ਲੇਬਰ ਸੀਗੇ ਜਿੱਥੇ ਕਿ ਇੱਥੇ ਕੰਮ ਕਰਦੇ, 22 ਸਾਲਾਂ ਤੋਂ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਇੱਥੇ ਹੀ ਕੰਮ ਕਰਦੇ ਸੀਗੇ, ਪਰ ਸਾਫ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ ਪਿਆ ਇੱਥੇ। ਦੇਖ ਸਕਦੇ ਹੋ, ਅੱਜ Ludhiana Live ਦੀ ਟੀਮ ਇੱਥੇ ਤੁਹਾਨੂੰ ਦਿਖਾਉਣ ਆਈ ਹੈ ਕਿ ਕਿਸ ਤਰ੍ਹਾਂ ਇਹ ਗੰਦਗੀ ਇਹ ਪਈ ਹੋਈ ਹੈ। ਇਹ ਰਾਤ ਦੇ ਵੇਲੇ ਉਹਨਾਂ ਦੇ ਲੇਬਰਾਂ ਵੱਲੋਂ ਕਿਹਾ ਜਾਂਦਾ ਕਿ ਇਹ ਸਾਫ ਸਫਾਈ ਇੱਥੇ ਹੁੰਦੀ ਹੈ ਰਾਤ ਨੂੰ, ਪਰ ਸਾਨੂੰ ਇਹ ਦੇਖ ਕੇ ਤਸਵੀਰਾਂ ਜਾਂ ਦੇਖ ਕੇ ਸਾਨੂੰ ਇੰਜ ਨਹੀਂ ਲੱਗਦਾ ਕਿ ਇਹ ਰਾਤ ਨੂੰ ਵੀ ਸਫਾਈਆਂ ਹੁੰਦੀਆਂ ਹੋਣਗੀਆਂ। ਆਹ ਦੇਖ ਸਕਦੇ ਹੋ ਕਿ ਇਹ ਸਬਜ਼ੀਆਂ ਜਿਹੜੀਆਂ ਸੁੱਟੀਆਂ ਹੋਈਆਂ ਨੇ, ਜਿਹੜੀਆਂ ਵੇਸਟ ਹੁੰਦੀਆਂ ਨੇ। ਕੀ ਨਾਮ ਹੈ ਸਰ ਤੁਹਾਡਾ? ਕੀ ਨਾਮ ਹੈ ਸਰ ਤੁਹਾਡਾ?
ਅਸ਼ੋਕ ਜੀ।
ਅਸ਼ੋਕ ਜੀ, ਇਹ ਕਿਸ ਤਰ੍ਹਾਂ ਦੇਖਦੇ ਹੋ ਗੰਦਗੀ ਐਡੀ ਪਈ ਹੋਈ ਹੈ? ਇਹ ਕੋਈ ਸਾਫ ਸਫਾਈ ਨਹੀਂ ਕਰਦਾ ਇੱਥੇ? ਝਾੜੂ ਵਗੈਰਾ ਨਹੀਂ ਲੱਗਦਾ ਜਾਂ ਕੋਈ ਚੱਕਦਾ ਨਹੀਂ?
ਆਉਂਦੇ ਆ, ਇੱਕ ਦਿਨ ਬਾਅਦ ਕਰ ਜਾਂਦੇ ਨੇ ਸਫਾਈ।
ਇੱਥੇ ਇੱਕ ਦਿਨ ਬਾਅਦ ਕਰ ਜਾਂਦੇ ਨੇ?
ਕਰਦੇ ਆ, ਬਾਕੀ ਸਬਜ਼ੀ ਦਾ ਕੰਮ ਹੈ, ਰੋਜ਼ ਗੰਦ ਪਿਆ ਰਹਿੰਦਾ ਹੈ, ਅਗਲੇ ਕੰਮ ਕਰ ਵੀ ਜਾਂਦੇ ਨੇ।
ਅੱਛਾ।
ਤੇ ਜਿਵੇਂ ਆਹ ਮੌਸਮ ਦੇ ਹਿਸਾਬ ਨਾਲ।
ਅੱਛਾ, ਇਹ ਠੇਕਾ ਕਿਹਦੇ ਕੋਲ ਹੈ?
ਠੇਕਾ ਇਹ ਨਹੀਂ ਪਤਾ ਨਹੀਂ ਕੀਤਾ।
ਅੱਛਾ, ਇਹ ਮਤਲਬ ਮਨ ਮਰਜ਼ੀ ਨਾਲ ਸਫਾਈ ਕਰਦੇ ਨੇ?
ਨਹੀਂ ਨਹੀਂ, ਜੇ ਅਗਲਿਆਂ ਨੇ ਠੇਕਾ ਲਿੱਤਾ ਹੈ ਤੇ ਅਗਲੇ ਸਫਾਈ ਵੀ ਆਪਣੇ ਕੰਮ, ਜਿਵੇਂ ਡਿਊਟੀ ਹੈ, ਉਹ ਆਪਣੀ ਪੂਰੀ ਨਿਭਾਉਂਦੇ ਹੈ।
ਅੱਛਾ, ਇੱਥੇ ਦੇ ਪ੍ਰਧਾਨ ਪਤਾ ਕੌਣ ਨੇ ਤੁਹਾਨੂੰ? ਪ੍ਰਧਾਨ ਕੌਣ ਹੈ ਯਹਾਂ ਪੇ?
ਮੰਡੀ।
ਅੱਛਾ, ਚਲੋ ਧੰਨਵਾਦ ਸਰ ਤੁਹਾਡਾ ਜਾਣਕਾਰੀ ਦੇਣ ਦੇ ਲਈ। ਇਹ ਤੁਹਾਨੂੰ Ludhiana ਦੇ ਸਬਜ਼ੀ ਮੰਡੀ ਦੇ ਹਾਲਾਤ ਦਿਖਾ ਰਹੇ ਹਾਂ, ਜਿੱਥੇ ਕਿ ਸਬਜ਼ੀਆਂ ਦਾ ਜਿਹੜਾ ਕੀ ਹੈ, ਸਬਜ਼ੀਆਂ ਲੋਕੀ ਲੈਣ ਤਾਂ ਆਉਂਦੇ ਨੇ, ਪਰ ਗੰਦ ਵੀ ਜਾਂ ਬਿਮਾਰੀਆਂ ਵੀ ਨਾਲ ਨਾਲ ਲੈ ਕੇ ਜਾਂਦੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ludhiana ਦੇ ਸਬਜ਼ੀ ਮੰਡੀ ਦੀਆਂ, ਜਿੱਥੇ ਕਿ ਰਾਜਨੀਤੀਆਂ ਵੀ ਬੜੀਆਂ ਹੁੰਦੀਆਂ ਨੇ, ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਪ੍ਰਧਾਨਾਂ ਦੇ ਵੱਲੋਂ ਕਿ ਮੰਡੀ ਸਾਫ਼ ਕਰਾਵਾਂਗੇ, ਮੰਡੀ ਸਵੱਛ ਰਹੇਗੀ, ਮੰਡੀ ਦਾ ਇਹ ਕੰਮ ਹੋਏਗਾ, ਉਹ ਕੰਮ ਹੋਏਗਾ, ਪਰ ਕਿਤੇ ਨਾ ਕਿਤੇ ਕੰਮ ਦਿਖਾਈ ਦਿੰਦਾ ਹੋਇਆ ਨਹੀਂ ਨਜ਼ਰ ਆ ਰਿਹਾ। ਇੱਥੇ ਇੱਕ ਹੋਰ ਵੀ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਿਛਲੇ ਕੁਝ ਦਿਨਾਂ ਪਹਿਲਾਂ ਖਬਰਾਂ ਵੀ ਚੱਲੀਆਂ ਸੀਗੀਆਂ ਪਰਚੀ ਨੂੰ ਲੈ ਕੇ, ਇੱਥੇ ਜਿਹੜੀ ਐਂਟਰੀ ਕਰਦੇ ਆ ਉਸ ਪਰਚੀ ਨੂੰ ਲੈ ਕੇ ਗੁੱਟਬਾਜੀ ਵੀ ਹੁੰਦੀ ਸੀ, ਗੁੰਡਾ ਟੈਕਸ ਵੀ ਵਸੂਲਿਆ ਜਾਂਦਾ ਵਾ। ਇਹ ਇਹਨਾਂ ਦੇ ਵੱਲੋਂ ਕਿਹਾ ਜਾਂਦਾ ਇੱਕ ਦਿਨ ਛੱਡ ਕੇ ਜਿਹੜੇ ਕੀ ਆ ਸਫਾਈ ਹੁੰਦੀ ਹੈ, ਪਰ ਤੁਹਾਨੂੰ ਹਾਲਾਤ ਜ਼ਰੂਰ ਦਿਖਾ ਦਾਂਗੇ ਕਿ ਇੱਕ ਦਿਨ ਛੱਡ ਕੇ ਕੀ, ਮੈਨੂੰ ਤਾਂ ਲੱਗਦਾ, ਸਾਨੂੰ ਤਾਂ ਲੱਗਦਾ ਕਿ ਇੱਕ ਤੇ ਇਹ ਦੋ ਦੋ ਚਾਰ ਚਾਰ ਮਹੀਨੇ ਜਾਂ ਛੇ ਛੇ ਜਾਂ ਸਾਲ ਸਾਲ ਮਹੀਨੇ ਤਾਂ ਸਫਾਈਆਂ ਨਹੀਂ ਹੋਈਆਂ ਨਹੀਂ ਲੱਗਦੀਆਂ।
ਦੇਖ ਸਕਦੇ ਹੋ ਇਹ ਹਾਲਾਤ ਨੇ Ludhiana ਦੇ ਸਬਜ਼ੀ ਮੰਡੀ ਦੇ। ਕਿਤੇ ਨਾ ਕਿਤੇ ਹੁਣ ਇੱਥੇ ਜਿਹੜੇ ਪ੍ਰਧਾਨ ਜਿਹੜੇ ਨਵੇਂ ਨਿਯੁਕਤੇ ਗਏ ਸੀ ਜੈਪੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਫੋਨ ਕਾਲ ਤੇ ਕਿ ਕਿਸ ਤਰ੍ਹਾਂ ਜੈਪੀ ਜੀ, ਜਿਹੜੇ ਜੈਪੀ ਲੱਗੇ ਸੀਗੇ, ਉਹਨਾਂ ਦੇ ਵੱਡੇ ਵੱਡੇ ਦਾਅਵੇ ਦਾ। ਹੈਲੋ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਜੈਪੀ ਜੀ ਬੋਲ ਰਹੇ?
ਜੀ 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 ਯੁਵਮ ਵੀਰੇ।
ਜੈਪੀ ਜੀ, ਮੈਂ ਯੁਵਮ ਬੇਰੀ ਗੱਲ ਕਰ ਰਿਹਾ ਸੀ Ludhiana Live ਤੋਂ।
ਜੀ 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 ਵੀਰੇ।
ਜੈਪੀ ਜੀ, ਇਹ ਤੁਸੀਂ ਪ੍ਰਧਾਨ ਹੋ ਮੰਡੀ ਦੇ। ਪਰ ਜਦੋਂ ਅਸੀਂ ਅੰਦਰ ਆਉਂਦੇ ਹਾਂ ਤੇ ਅਸੀਂ ਦੇਖਦੇ ਹਾਂ ਕਿ ਇੱਕ ਸਵੱਛ ਮੰਡੀ ਕਿਹਾ ਜਾਂਦਾ Ludhiana ਨੂੰ, Ludhiana ਦੀ ਮੰਡੀ ਸਬਜ਼ੀ ਨੂੰ।
ਹਾਂਜੀ ਵੀਰੇ। ਜੀ ਵੀਰੇ।
ਤੇ ਇਹ ਮੰਡੀ ਦੇ ਹਾਲਾਤ ਮੈਨੂੰ ਤਾਂ ਲੱਗਦਾ ਕਿ ਕਿਸੇ ਅਸੀਂ ਕੂੜੇ ਦੇ ਡੰਪ ਦੇ ਵਿੱਚ ਖੜੇ ਹਾਂ।
ਯੁਵਮ ਵੀਰੇ, ਮੈਂ ਤੁਹਾਨੂੰ ਇੱਥੇ ਗਲਤ ਕਹੂੰਗਾ, ਤੁਸੀਂ ਬਿਲਕੁਲ ਆਪਣੀ ਜਗ੍ਹਾ ਠੀਕ ਹੋ।
ਜੀ ਜੀ।
ਪਰ ਮੰਡੀ ਬੋਰਡ ਨਾ ਇਹ ਸਫਾਈ ਦਾ ਜਿਹੜਾ ਜਿੰਮਾ ਹੈ, ਇਹ ਹਰ ਸਾਲ ਠੇਕੇਦਾਰਾਂ ਤੇ ਸੌਂਪ ਦਿੰਦੀ ਆ।
ਓਕੇ।
ਤੇ ਇਹ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਆ, ਜਿਵੇਂ ਕਿ ਪਿਛਲੇ ਸਾਲ ਵੀ ਇਹ ਠੇਕਾ ਇਹਨਾਂ ਦੇ ਬੰਦਿਆਂ ਕੋਲ ਸੀ, ਵਿਸ਼ਾਲ ਖੋਸਲੇ ਦੇ। ਇਸ ਵਾਰ ਵੀ ਇਹਨਾਂ ਦਾ ਇੱਕ ਮੁੰਡਾ ਹੈ ਇੰਦਰ, ਉਹਦੇ ਕੋਲ ਸਫਾਈ ਦਾ ਠੇਕਾ ਹੈ।
ਅੱਛਾ ਜੀ।
ਤੇ ਵੀਰੇ, ਇਹ ਮੰਡੀ ਬੋਰਡ ਨੂੰ ਚਾਹੀਦਾ ਇਹਨਾਂ ਤੇ ਦਬਾਅ ਬਣਾ ਕੇ ਸਫਾਈ ਕਰਾਣੀ। ਅਸੀਂ ਕਈ ਵਾਰੀ ਪਹਿਲਾਂ ਵੀ ਦੋ ਤਿੰਨ ਵਾਰੀ ਇਸ ਚੀਜ਼ ਦਾ ਮੁੱਦਾ ਚੱਕ ਚੁੱਕੇ ਹਾਂ, ਪਰ ਉਸ ਗੱਲ ਦਾ ਇਹਨਾਂ ਠੇਕੇਦਾਰਾਂ ਦੇ ਸਿਰ ਤੇ ਕੋਈ ਜੂੰ ਨਹੀਂ ਰੇਂਗਦੀ।
ਜੀ।
ਇਹਨਾਂ ਨੂੰ ਨੋਟਿਸ ਹੁੰਦੇ ਆ, ਕੰਪਲੇਂਟਾਂ ਹੁੰਦੀਆਂ ਇਹ ਫੇਰ ਭਾਜੀ ਟਸ ਤੋਂ ਮਸ ਨਹੀਂ ਹੁੰਦੇ।
ਜੀ, ਨਹੀਂ ਜੈਪੀ ਜੀ, ਜੇ ਠੇਕਾ ਦਿੱਤਾ ਮੰਡੀ ਬੋਰਡ ਨੇ ਤੇ ਠੇਕੇਦਾਰ ਨੂੰ ਤਾਂ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ, ਜ਼ਿੰਮੇਵਾਰੀ ਤਾਂ ਹੋਣੀ ਚਾਹੀਦੀ ਹੈ ਕਿ ਆਪਾਂ ਇੱਕ ਸਬਜ਼ੀ ਜੇਕਰ ਬਾਹਰੋਂ ਕੋਈ ਆ ਰਿਹਾ, ਚਲੋ ਉਹ ਨਹੀਂ ਜਾਂਦੇ ਆ ਕਿ ਚਲੋ ਉਹਨਾਂ ਦੇ ਘਰੇ ਤਾਂ ਘਰ ਬੈਠੇ ਬੈਠੇ ਆ ਜਾਂਦੀ ਹੋਣੀ ਸਬਜ਼ੀਆਂ, ਠੀਕ ਹੈ ਨਾ? ਪਰ ਉਹਨਾਂ ਨੂੰ ਤਾਂ ਚਾਹੀਦਾ ਨਾ ਕਿ ਸਫਾਈ ਕਰਨੀ, ਪਰ ਤੁਹਾਡੇ ਵੱਲੋਂ ਤਾਂ, ਤੁਸੀਂ ਤਾਂ ਪ੍ਰਧਾਨ ਹੋ, ਤੁਸੀਂ ਤਾਂ ਕਹਿ ਸਕਦੇ ਹੋ ਉਹਨਾਂ ਨੂੰ।
ਯੁਵਮ ਵੀਰੇ, ਮੈਂ
ਜਾਂ ਤਾਂ ਠੇਕੇਦਾਰ ਬਦਲੋ।
ਦੋ ਤਿੰਨ ਵਾਰੀ ਮੈਂ ਆਪਣੇ ਜੇਬੋਂ ਪੈਸੇ ਲਾ ਕੇ ਬੰਦੇ ਬੁਲਾ ਕੇ ਸਫਾਈ ਕਰਾਈ ਆ। ਉਸ ਤੋਂ ਬਾਅਦ ਇਹਨਾਂ ਨੂੰ ਕਈ ਵਾਰ ਕੰਪਲੇਂਟਾਂ ਪ੍ਰਸ਼ਾਸਨ ਨੂੰ ਵੀ, ਮੰਡੀ ਬੋਰਡ ਸੈਕਟਰੀ ਸਾਹਿਬ ਨੂੰ ਜਾ ਕੇ ਕਈ ਵਾਰੀ ਸਾਡੇ ਵੱਲੋਂ ਕਿਹਾ ਗਿਆ, ਪਰ ਇਹ ਇੱਕ ਵਾਰੀ ਸਫਾਈ ਕਰ ਦਿੰਦੇ ਆ ਜਦੋਂ ਅਸੀਂ ਮੁੱਦਾ ਚੱਕਦੇ ਆ, ਮੁੜ ਕੇ ਫੇਰ ਇਹ ਉਦਾਂ ਹੀ ਠੇਕੇ ਬੈਠ ਜਾਂਦੇ ਆ। ਮੰਡੀ ਵਾਲੇ ਵੀ, ਅਸੀਂ ਆੜਤੀ, ਅਸੀਂ ਲੋਕ ਬਹੁਤ ਪਰੇਸ਼ਾਨ ਆ ਇਸ ਚੀਜ਼ ਤੋਂ।
ਜੀ।
ਅਸੀਂ ਤਾਂ ਚਲੋ ਜਿਹੜੀ ਬਿਮਾਰੀ ਘਰੇ ਲੈ ਕੇ ਜਾ ਰਹੇ ਆ, ਜਾ ਰਹੇ ਆ। ਜਿਹੜੇ ਲੋਕ Ludhiana ਦੇ ਵਾਸੀ ਸਬਜ਼ੀ ਲੈਣ ਘਰ ਵਾਸਤੇ ਆਉਂਦੇ ਆ, ਉਹ ਘਰੋਂ ਆਉਂਦੇ ਜ਼ਰੂਰ ਆ ਸਬਜ਼ੀ ਲੈਣ, ਪਰ ਪੈਸੇ ਦੇ ਕੇ ਬਿਮਾਰੀ ਵੀ ਮੁੱਲ ਨਾਲ ਲੈ ਜਾਂਦੇ ਘਰੇ।
ਜੀ, ਜੀ ਬਿਲਕੁਲ, ਮੈਂ ਵੀ ਹੁਣੇ ਇਹੀ ਜ਼ਿਕਰ ਕੀਤਾ ਆਪਣੇ ਤੇ ਔਨ ਰਿਕਾਰਡ ਦੇ ਵਿੱਚ ਕਿ ਬਿਮਾਰੀ ਤਾਂ ਨਾਲ ਹੀ ਲੈ ਕੇ ਜਾ ਰਹੇ ਨੇ, ਜਿਸ ਤਰ੍ਹਾਂ ਦੇ ਹਾਲਾਤ ਨੇ ਮੰਡੀ ਦੇ ਬਣੇ ਹੋਏ ਨੇ।
ਯੁਵਮ ਵੀਰੇ, ਤੁਸੀਂ
ਤੁਹਾਡੇ ਵੱਲੋਂ ਜਦੋਂ ਤੁਹਾਨੂੰ ਪ੍ਰਧਾਨ ਲਾਇਆ ਗਿਆ ਸੀਗਾ, ਉਦੋਂ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੰਡੀ ਦਾ ਪੂਰਾ ਸੁਰੱਖਿਅਤ ਹੋਏਗਾ ਤੇ ਜਿਹੜੀ ਟੈਕਸ ਲਿੱਤਾ ਜਾ ਰਿਹਾ ਜਾਂ ਕੁਝ ਪਰਚੀਆਂ ਲਿੱਤੀ ਜਾ ਰਹੀ ਓਵਰਚਾਰਜ, ਉਹ ਵੀ ਬੰਦ ਕੀਤੀ ਜਾਣਗੀਆਂ। ਕੋਈ ਤੁਸੀਂ
ਟੈਕਸ ਦੇ ਖਿਲਾਫ ਯੁਵਮ ਵੀਰੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਪਿਛਲੇ ਦਿਨੀ ਕੱਲ ਅਸੀਂ ਇੰਨਾ ਕੁ ਮੁੱਦਾ ਉਠਾਇਆ ਹੋਇਆ, ਮੰਡੀ ਵਾਲੇ ਸਾਰੇ ਪਹਿਲੀ ਵਾਰੀ ਐਕਸ਼ਨ ਏਕਾ ਦਿਖਾ ਰਹੇ ਨੇ।
ਜੀ।
ਤੇ ਅਸੀਂ ਪ੍ਰਥਾ ਹੀ ਬੰਦ ਕਰਨ ਦੇ ਹੱਕ 'ਚ ਹਾਂ ਵੀ ਠੇਕੇਦਾਰੀ ਪ੍ਰਥਾ ਬੰਦ ਹੋਣੀ ਚਾਹੀਦੀ ਹੈ। ਪਿਛਲੇ 1 ਸਾਲ ਤੋਂ ਸਾਡੇ ਮੰਡੀ ਦਾ ਮਾਹੌਲ ਇਹ ਬਣ ਗਿਆ ਵੀ ਠੇਕੇ ਦਾ ਆਪਣਾ ਸੌਰੀ, ਜਿਹੜੇ ਆੜ੍ਹਤੀਏ ਨੇ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ ਨੇ।
ਜੀ।
ਹਾਲਾਂਕਿ ਪੁਰਾਣੇ ਟਾਈਮ ਦੇ ਵਿੱਚ ਜਦੋਂ ਕਿਸੇ ਨੂੰ ਕਿਹਾ ਜਾਂਦਾ ਵੀ ਸਾਡਾ ਆੜ੍ਹਤ ਦਾ ਕੰਮ ਹੈ, ਤੇ ਉਹ ਬੰਦੇ ਨੂੰ ਮੰਨਿਆ ਜਾਂਦਾ ਵੀ ਇਹ ਵੱਡੇ ਕਾਰੋਬਾਰੀ ਨੇ, ਇੱਕ ਸੁਨਿਆਰੇ ਤੇ ਇੱਕ ਆੜ੍ਹਤੀਆਂ ਨੂੰ।
ਜੀ। ਜੀ। ਜੀ।
ਤੇ ਹੁਣ ਇਹ ਮਾਹੌਲ ਬਣ ਗਿਆ, ਆੜ੍ਹਤੀ ਆਪਣੇ ਬੱਚਿਆਂ ਨੂੰ ਧੱਕੇ ਦੇ ਦੇ ਕੇ ਵਿਦੇਸ਼ ਭੇਜ ਰਹੇ ਨੇ ਵੀ ਇਸ ਮੰਡੀ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਆ, ਗੰਦਗੀ ਦਾ ਮਾਹੌਲ ਆ ਤੇ ਇੱਥੇ ਕਾਰੋਬਾਰ ਦਾ ਕੋਈ ਫਿਊਚਰ ਨਹੀਂ ਹੈ।
ਜੀ। ਜੀ।
ਮੰਡੀ 'ਚ ਇੰਨੀ ਓਵਰ ਚਾਰਜਿੰਗ ਨੇ ਸਾਡਾ ਕਾਰੋਬਾਰ ਮਿੱਟੀ 'ਚ ਮਿਲਾਤਾ।
ਨਹੀਂ ਜੈਪੀ ਜੀ, ਫਿਰ ਇਹਦਾ ਠੇਕੇਦਾਰ ਦਾ ਕੋਈ ਕੰਟੈਕਟ ਨੰਬਰ ਹੋਏਗਾ ਜਾਂ ਅਸੀਂ ਉਹਨਾਂ ਨਾਲ ਗੱਲਬਾਤ ਕਰ ਲਈਏ?
ਠੇਕੇਦਾਰ ਜੀ ਪੁਰਾਣੇ ਇੱਕ ਸਾਲ ਠੇਕਾ ਜੀ ਇਹਨਾਂ ਦਾ ਰਿਹਾ ਵਿਸ਼ਾਲ ਖੋਸਲੇ ਦਾ ਜੀ, ਹੁਣ ਰਾਜੂ ਦਾ ਆਇਆ ਜੀ।
ਅੱਛਾ ਜੀ। ਅੱਛਾ ਜੀ।
ਇਹ ਜਾਣ ਕੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਾਹੌਲ ਜ਼ਿਆਦਾ ਖਰਾਬ ਕੀਤਾ ਜਾ ਰਿਹਾ।
ਨਹੀਂ, ਸਫਾਈ ਦਾ ਸਫਾਈ ਜਿਹੜੇ ਇੱਥੇ
ਸਫਾਈ ਦਾ ਠੇਕਾ ਵੀ ਵਿਸ਼ਾਲ ਖੋਸਲੇ ਦੇ ਕੋਲ ਹੀ ਹੈ ਜੀ। ਇਹਨਾਂ ਨੇ ਵੱਖਰੇ ਵੱਖਰੇ ਬੰਦੇ ਰੱਖੇ ਹੋਏ ਆ। ਮੰਡੀ ਦਾ ਠੇਕਾ ਨੀਰਜ ਜੋਸ਼ੀ ਜੀ ਨੇ, ਉਹਨਾਂ ਨੂੰ ਅੱਗੇ ਕਰਕੇ ਭਰ ਦਿੰਦੇ ਆ ਵਿੱਚ ਪਾਰਟਨਰ ਨੇ। ਜਦੋਂ ਸਫਾਈ ਦੀ ਵਾਰੀ ਆਉਂਦੀ ਹੈ, ਸਫਾਈ 'ਚ ਇੰਦਰ ਮੁੰਡਾ ਹੈ, ਇਹਨਾਂ ਦੀ ਕਲੈਕਸ਼ਨ ਕਰਦਾ, ਉਹਦੇ ਕਾਗਜ਼ ਬਣਾ ਕੇ ਉਹਨੂੰ ਅੱਗੇ ਕਰਕੇ ਠੇਕਾ ਲੈ ਲਿੱਤਾ ਜਾਂਦਾ ਹੈ।
ਮੇਨ ਇੱਥੇ ਕੌਣ ਹੈਗਾ ਜਿਹੜਾ ਸਫਾਈ ਦਾ ਉਹਦੇ ਕੋਲ ਹੈਗਾ ਠੇਕੇ ਦਾ ਠੇਕਾ ਹੈਗਾ ਜਿਹੜਾ?
ਇੰਦਰ ਹੈ ਜੀ, ਪਰ ਜੇ ਆਪਾਂ ਕਹੀਏ ਜੇ ਮੇਨ ਤਾਂ ਜੀ ਪਿੱਛੇ ਜਿਹੜਾ ਮੇਨ ਮੋਢੀ ਬੰਦਾ ਬੈਠਾ ਉਹ ਵਿਸ਼ਾਲ ਖੋਸਲਾ ਹੀ ਹੈ ਜੀ।
ਅੱਛਾ, ਵਿਸ਼ਾਲ ਖੋਸਲਾ ਜੀ, ਠੀਕ ਹੈ ਜੀ।
ਜੀ ਜੀ।
ਤੇ ਜੇਪੀ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਇੱਥੇ ਪ੍ਰੋਗਰਾਮ ਕੀਤਾ ਹੈ, ਮਤਲਬ ਕਿਸ ਤਰ੍ਹਾਂ ਦਾ ਸਫਾਈ ਕੀਤਾ ਜਾਏਗੀ? ਕਿਉਂਕਿ ਤੁਸੀਂ ਕਹਿ ਰਹੇ ਸੀ ਪੈਸੇ ਲਾਏ, ਕਿੰਨੇ ਪੈਸੇ ਲਾਏ ਤੁਸੀਂ ਸਫਾਈ ਤੇ?
ਸ਼ੁਭਮ ਵੀਰੇ, ਮੈਂ ਉਦੋਂ 10-20 ਹਜ਼ਾਰ ਰੁਪਏ ਆਪਣੀ ਜੇਬੋਂ ਲਾ ਕੇ ਸਫਾਈ ਕਰਾਈ।
ਅੱਛਾ ਜੀ, ਪਰ 10-20 ਹਜ਼ਾਰ ਰੁਪਏ ਵਾਲਾ ਦਾ ਮੈਨੂੰ ਕੰਮ ਹੀ ਨਹੀਂ ਦਿਖਦਾ ਪਿਆ ਸਰ ਇੱਥੇ।
ਮੈਨੂੰ ਕੋਈ ਪਛਤਾਵਾ ਨਹੀਂ। ਭਾਜੀ ਏਦਾਂ ਹੈ, ਪੰਜ ਛੇ ਮੁੰਡੇ ਆਉਂਦੇ ਆ, ਜਦੋਂ ਅਸੀਂ ਇੱਕ ਫੜ ਦੀ ਇਕੱਲੀ ਦੋ ਲੇਨਾਂ ਸਾਫ਼ ਕਰਾਉਂਦੇ ਆ ਨਾ, ਇੱਕ ਮਸ਼ੀਨ ਆਉਂਦੀ ਹੈ, ਇੱਕ ਡਰਾਈਵਰ ਆਉਂਦਾ, ਨਾਲ ਤਿੰਨ ਚਾਰ ਬੰਦੇ ਆਉਂਦੇ ਆ ਜੀ।
ਜੀ। ਅੱਛਾ ਜੀ।
ਤੇ ਤੁਸੀਂ ਮੰਡੀ 'ਚ ਕੈਮਰਾ ਘੁਮਾਓਗੇ ਵੱਖ-ਵੱਖ ਏਰੀਏ ਤੇ ਤੁਹਾਨੂੰ 8 ਤੋਂ 10 ਢੇਰ ਵੱਡੇ ਵੱਡੇ ਡੰਪ ਦਿਖਣਗੇ। ਜਿਹੜਾ ਤੁਸੀਂ ਜੇ ਕਿਸੇ ਡਰਾਈਵਰ ਜਾਂ ਕਿਸੇ ਬੰਦੇ ਨਾਲ ਗੱਲ ਕਰੋ, ਇਹ ਸਾਰੇ ਡੰਪ ਚੁਕਾਣੇ ਨੇ ਤੇ ਉਹਦਾ ਖਰਚਾ 20 ਤੋਂ 25 ਹਜ਼ਾਰ ਰੁਪਇਆ ਦੱਸੂਗਾ ਤੁਹਾਨੂੰ। ਤੁਸੀਂ ਆਪਣੇ ਲੈਵਲ ਤੇ।
ਅੱਛਾ ਜੀ। ਤੇ ਹੁਣ ਤੱਕ ਕਿੰਨੀ ਕੁ ਸਫਾਈ ਇੱਥੇ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਰੋਜ਼ ਸਬਜ਼ੀਆਂ ਆਉਂਦੀਆਂ ਤੇ ਰੋਜ਼ ਇੱਥੇ ਜਿਹੜਾ ਕੀ ਹੈ ਇੱਦਾਂ ਖਿਲਾਰਾ ਪੈਂਦਾ ਵਾ।
ਇਹ ਤਾਂ ਜੀ ਹੁਣ ਆੜ੍ਹਤੀਆਂ ਨੇ ਕਾਰੋਬਾਰ ਕਰਨਾ, ਮੰਡੀ ਸਰਕਾਰ ਵੱਲੋਂ ਮੰਡੀ ਐਡੀ ਵੱਡੀ 60 ਏਕੜ ਤੇ ਮੰਡੀ ਦਿੱਤੀ ਗਈ ਹੈ ਵਪਾਰ ਕਰਨ ਲਈ, ਤੇ ਮਾਲ ਤਾਂ ਇੱਥੇ ਰੋਜ਼ ਆਣਾ ਜੀ, ਆੜ੍ਹਤੀਆਂ ਨੇ ਰੋਜ਼ ਵਪਾਰ ਕਰਨਾ।
ਹੂੰ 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 ਹੂੰ
ਇਹ ਮੰਡੀ ਬੋਰਡ ਨੂੰ ਚਾਹੀਦਾ, ਜਿਹਨੂੰ ਆਪਾਂ ਠੇਕਾ ਦਿੰਦੇ ਆ, ਉੱਥੇ ਇੰਨਾ ਕੁ ਜ਼ਿਆਦਾ ਵਜਨ ਹੋਵੇ ਵੀ ਉਹ ਰੋਜ਼ ਦੀ ਰੋਜ਼ ਗੱਡੀਆਂ ਆਣ, ਖਲੇਰਾ ਪਵੇ ਤੇ ਦੁਪਹਿਰ ਨੂੰ ਰੋਜ਼ ਦੀ ਰੋਜ਼ ਸਫਾਈ ਹੋ ਜਾਵੇ, ਤਾਂ ਕਿ ਅਗਲੇ ਦਿਨ ਨਵੇਂ ਸਿਰੇ ਤੋਂ ਆੜ੍ਹਤੀ ਆਪਣਾ ਕੰਮ ਕਰਨ ਜੋਗਾ ਹੋਵੇ।
ਹੂੰ ਹੂੰ। ਚਲੋ ਜੈਪੀ ਜੀ, ਬਹੁਤ ਬਹੁਤ ਧੰਨਵਾਦ ਸਾਡਾ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਅਸੀਂ ਇੰਦਰ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜਾ ਠੇਕੇਦਾਰ ਹੈਗਾ ਵਾ। ਕਿਉਂ ਨਹੀਂ ਸਫਾਈ ਹੋ ਰਹੀ ਇੱਥੇ? ਇਹ ਭਾਈ ਸਾਹਿਬ ਵੀ ਜੁੜੇ। ਭਾਈ ਸਾਹਿਬ, ਇਹ ਸਫਾਈ ਇੱਥੇ ਅਕਸਰ ਹੁੰਦੀ ਰਹਿੰਦੀ ਹੈ ਕਿ ਨਹੀਂ ਹੁੰਦੀ?
ਹੁੰਦੀ ਰਹਿੰਦੀ ਜੀ, ਹਫ਼ਤੇ ਹਫ਼ਤੇ ਬਾਅਦ ਹੁੰਦੀ ਰਹਿੰਦੀ ਹੈ।
ਹਫ਼ਤੇ ਬਾਅਦ ਹੁੰਦੀ ਹੈ?
ਹਾਂਜੀ।
ਅੱਛਾ, ਜੇ ਹਫ਼ਤੇ ਬਾਅਦ ਲੋਕੀ ਸਬਜ਼ੀਆਂ ਲੈਣ ਆਉਂਦੇ ਇੱਥੇ?
ਨਹੀਂ ਨਹੀਂ, ਰੋਜ਼ ਆਉਂਦੇ ਲੈਣ।
ਰੋਜ਼ ਆਉਂਦੇ ਆ। ਬਿਮਾਰੀ ਦਾ ਘਰ ਹੈਗਾ ਕਿਤੇ ਨਾ ਕਿਤੇ।
ਹਾਂਜੀ ਹਾਂਜੀ, ਜ਼ਰੂਰ ਹੈਗਾ ਜੀ।
ਤੁਸੀਂ ਇੱਥੇ ਜਾ ਰਹੇ ਹੋ, ਤੁਹਾਡੇ ਵੀ ਘਰੇ ਬੱਚੇ ਹੈਗੇ ਨੇ, ਤੁਸੀਂ ਬਿਮਾਰੀ ਲੈ ਕੇ ਜਾ ਰਹੇ ਹੋ ਘਰੇ ਕਿ ਨਹੀਂ ਲੈ ਕੇ ਜਾ ਰਹੇ ਨਾਲ ਨਾਲ?
ਜਾਂਦੀ ਹੈ ਜੀ ਬਿਮਾਰੀ, ਕਿਉਂ ਨਹੀਂ ਜਾਂਦੀ?
ਜਾਂਦੀ ਹੈ ਕਿ ਨਹੀਂ ਜਾਂਦੀ ਹੈ?
ਜਾਂਦੀ ਜਾਂਦੀ ਹੈ ਜੀ।
ਤੇ ਦਿੱਕਤ ਹੈਗੀ ਹੈ ਇੱਥੇ ਕਿ?
ਆਹ ਦੇਖੋ ਬਾਥਰੂਮ ਦੇਖੋ ਤੁਸੀਂ, ਉਹ ਦੇਖੋ ਕਿੱਥੇ ਕਿੱਥੇ ਕਿੰਨਾ ਖਲਾਰਾ ਪਾਇਆ ਗਿਆ ਬਾਥਰੂਮ, ਜਿੱਥੇ ਦੇਖੋ ਉੱਥੇ ਉਹਨਾਂ ਦੇ।
ਅੱਛਾ, ਬਾਥਰੂਮ ਉੱਥੇ ਹੀ ਕਰ ਦਿੰਦੇ ਆ, ਮੰਡੀ 'ਚ ਹੀ ਕਰ ਦਿੰਦੇ ਆ ਬਾਥਰੂਮ?
ਉਹ ਜੀ ਹਾਂਜੀ।
ਕਿਆ ਬਾਤ ਹੈ। ਇੱਕ ਨਵੀਂ ਜਾਣਕਾਰੀ ਮਿਲੀ ਹੈ ਕਿ ਮੰਡੀ ਦੇ ਵਿੱਚ ਬਾਥਰੂਮ ਕੀਤਾ ਜਾ ਰਿਹਾ। ਇੱਥੇ ਹੈ ਨਹੀਂ ਕੋਈ ਟਾਇਲਟ?
ਉਹ ਪਰੇ ਹੈ ਜੀ, ਉਹ ਹੈਗਾ ਵੀ ਆ।
ਅੱਛਾ।
ਹੁਣ ਜਿਹੜਾ ਦੇਖਦਾ ਉਹਨੇ ਆ ਕੇ ਇੱਥੇ ਕਰਕੇ
ਸਾਫ਼ ਖੁੱਲ੍ਹਾ ਵੀ ਹੈ ਜਾਂ ਬੰਦ ਹੀ ਹੈ?
ਨਹੀਂ ਨਹੀਂ, ਖੁੱਲ੍ਹਾ ਜੀ, ਖੁੱਲ੍ਹਾ ਜੀ।
ਖੁੱਲ੍ਹਾ ਵਾ।
ਹਾਂ ਜੀ।
ਬਾਥਰੂਮ ਹੋਣ ਦੇ ਬਾਵਜੂਦ ਵੀ ਬਾਥਰੂਮ ਕੀਤਾ ਜਾਂਦਾ ਉੱਥੇ। ਇਹ ਤਸਵੀਰ ਤੁਹਾਨੂੰ ਉੱਧਰ ਦਿਖਾਣਾ ਜਿੱਥੇ ਗੱਡੀ ਖੜੀ ਹੈ, ਗੱਡੀ ਦੇ ਕੋਲ ਹੀ ਜਿਹੜਾ ਕੀ ਹੈ ਬਾਥਰੂਮ ਕੀਤਾ ਜਾਂਦਾ ਵਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਮੰਡੀ ਦੇ ਹਾਲਾਤ ਬਣੇ ਹੋਏ ਨੇ। ਪ੍ਰਧਾਨ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਵੱਲੋਂ 15 ਤੋਂ 20 ਹਜ਼ਾਰ ਰੁਪਏ ਲਾ ਚੁੱਕੇ ਹਾਂ ਸਫਾਈ ਕਰਾਉਣ ਦਾ, ਪਰ ਕਿਤੇ ਨਾ ਕਿਤੇ ਜਿਹੜਾ ਠੇਕੇਦਾਰ ਹੈ, ਉਹ ਠੇਕੇਦਾਰ ਦੀ ਅੱਖਾਂ ਜਿਹੜੀਆਂ ਬੰਦ ਪਈਆਂ ਨੇ ਲੱਗਦਾ ਹੈ, ਮੰਡੀ ਬੋਰਡ ਦੀਆਂ ਬੰਦ ਪਈਆਂ ਨੇ ਅੱਖਾਂ। ਕਿਉਂ ਨਹੀਂ ਸਫਾਈ ਹੋ ਪਾ ਰਹੀ? ਕਿਉਂ ਨਹੀਂ ਰੋਜ਼ ਸਵੇਰੇ ਸਫਾਈ ਹੋ ਪਾ ਰਹੀ? ਇਹ ਬੜਾ ਵੱਡਾ ਸਵਾਲ ਇੱਥੇ ਉੱਠਦਾ ਹੈ, ਕਿਉਂਕਿ ਲੋਕ ਜਿਹੜੇ ਕੀ ਹੈ ਇੱਥੇ ਸਬਜ਼ੀ ਜ਼ਰੂਰ ਜ਼ਰੂਰ ਲੈਣ ਆਉਂਦੇ ਨੇ, ਪਰ ਕਿਤੇ ਨਾ ਕਿਤੇ ਬਿਮਾਰੀ ਵੀ ਜਿਹੜੀ ਕੀ ਹੈ ਨਾਲ ਲੈ ਕੇ ਜਾਂਦੇ ਪਏ ਨੇ। ਇਹ ਬੜਾ ਵੱਡਾ ਸਵਾਲ ਇੱਥੇ ਉੱਠਦਾ, ਕਿਉਂ ਨਹੀਂ ਮੰਡੀ ਬੋਰਡ ਇੱਥੇ ਸਫਾਈ ਕਰਵਾਉਂਦੀ? ਲੋਕ ਇੱਥੇ ਜਿਹੜੇ ਸਬਜ਼ੀ ਛੱਡਣ ਆਉਂਦੇ ਆ, ਲੈਣ ਆਉਂਦੇ ਨੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇੱਥੇ ਸ਼ਰੇਆਮ ਬਾਥਰੂਮ ਜਿਹੜੇ ਕਿ ਕੀਤਾ ਜਾਂਦਾ, ਬਾਥਰੂਮ ਹੁੰਦੇ ਸੁੰਦੇ ਵੀ ਤਾਂ ਵੀ ਬਾਥਰੂਮ ਕੀਤਾ ਜਾਂਦਾ ਵਾ। ਹੁਣ ਕੀ ਇਹਦਾ ਹੱਲ ਹੋਏਗਾ, ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੰਬਰ ਰਿਪੋਰਟ। ਧੰਨਵਾਦ।